ਆ ਦੇਖੋ ਜੀ, ਪਿਓਰ ਸ਼ਿਮਰ ਜੀ, ਠੀਕ ਹੈ।
ਹਾਂਜੀ। ਓਕੇ।
ਕ੍ਰਸ਼ ਸ਼ਿਮਰ, ਬਰਬਰੀ, ਫੈਂਡੀ, ਸ਼ੀਸ਼ਾ ਸਿਲਕ, ਹਰ ਤਰ੍ਹਾਂ ਦੀ ਕੁਆਲਿਟੀ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ, ਹਰ ਤਰ੍ਹਾਂ ਦੀ, ਠੀਕ ਹੈ ਜੀ।
ਹਾਂਜੀ।
ਸਿੰਗਲ ਪੀਸ ਲੈਣਾ, ਸਿੰਗਲ ਪੀਸ ਲੈ ਲਓ।
ਓਕੇ।
ਠੀਕ ਹੈ, 10 ਪੀਸ ਲੈਣੇ ਨੇ, 10 ਪੀਸ ਲੈ ਲਓ। ਠੀਕ ਹੈ ਜੀ, ਰੇਟ ਦਾ ਪੂਰਾ ਚੈਲੰਜ ਨਾਲ ਗਾਰੰਟੀ।
ਹਾਂਜੀ।
ਠੀਕ ਹੈ ਜੀ, 2 ਮੀਟਰ ਦਾ ਪੀਸ ਹੋਊਗਾ, ਕੋਈ 2.5 ਦਾ ਵੀ ਹੋਊਗਾ, ਕੋਈ 2.25 ਦਾ ਵੀ ਹੋਊਗਾ।
ਠੀਕ ਹੈ ਜੀ। ਹਾਂਜੀ। ਓਕੇ ਜੀ।
ਆਪਾਂ ਤੁਹਾਨੂੰ ਲਗਾ ਕੇ ਦਵਾਂਗੇ 50 ਰੁਪਏ ਦਾ ਪੀਸ।
ਲਓ ਜੀ, 50 ਰੁਪਏ ਦਾ ਪੀਸ।
ਐਸ।
ਠੀਕ ਹੈ ਜੀ।
ਠੀਕ ਹੈ ਜੀ, ਕਰਵਾ ਚੌਥ, ਦੀਵਾਲੀ ਧਮਾਕਾ ਸੇਲ ਲੈ ਕੇ ਆਏ ਆਪਾਂ।
ਹਾਂਜੀ।
ਠੀਕ ਹੈ ਜੀ, ਰੇਟ ਦੀ ਰਹੂਗੀ ਪੂਰੀ ਚੈਲੰਜ ਨਾਲ ਗਾਰੰਟੀ।
ਠੀਕ ਹੈ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 299 ਰੁਪਏ ਜੀ।
ਲਓ ਜੀ, ਸਿਰਫ ਔਰ ਸਿਰਫ 299 ਰੁਪਏ।
ਸਿਰਫ ਔਰ ਸਿਰਫ 299 ਰੁਪਏ ਸੇਲ ਰਹੂਗੀ, ਧਮਾਕਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ, ਹੈਵੀ ਵਰਕ ਵਾਲੇ ਹੋਣਗੇ।
ਠੀਕ ਹੈ ਜੀ।
ਠੀਕ ਹੈ ਜੀ, ਆਉਣਾ ਤੁਹਾਨੂੰ ਮਲੇਰਕੋਟਲਾ ਪਊਗਾ ਜੀ। ਹਾਂ ਦਾ ਨਾਰਾ ਗੁਰਦੁਆਰਾ, ਬਿਲਕੁਲ ਨਵੀਆਂ ਕਚਹਿਰੀਆਂ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਤੇ ਮਲੇਰਕੋਟਲੇ ਸ਼ਹਿਰ ਦੇ ਕਰਵਾ ਚੌਥ ਦੀ ਤੇ ਦੀਵਾਲੀ ਦੀ ਬਹੁਤ ਵੱਡੀਆਂ ਸੂਟਾਂ ਤੇ ਆਫਰਾਂ ਲੱਗ ਗਈਆਂ ਕੱਟ ਪੀਸਾਂ ਤੇ, ਹਨਾ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਤੁਸੀਂ ਪਹੁੰਚਣਾ ਸ਼ਾਪ ਤੇ, ਮੈਨੂੰ ਪ੍ਰੋਪਰ ਸਾਰਾ ਐਡਰੈਸ ਦੇਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਬਾਤ ਜ਼ਰੂਰ ਕਰ ਲਿਓ। ਤੇ ਆਪਾਂ ਪਹੁੰਚੇ ਹਾਂ ਅੱਜ ਜੀ ਹਾਦੀਆ ਕਲੌਥ ਹਾਊਸ। ਇੱਥੇ ਹੋਲਸੇਲ ਰੇਟਾਂ ਤੇ ਕੁੜਤੇ ਪਜਾਮੇ, ਗਰਮੀਆਂ ਤੇ ਸਰਦੀਆਂ ਦੇ ਸੂਟ ਮਿਲਦੇ ਨੇ। ਤੇ ਇਹਨਾਂ ਦਾ ਐਡਰੈਸ ਪੈ ਜਾਂਦਾ ਗੁਰਦੁਆਰਾ ਹਾਂ ਦਾ ਨਾਰਾ। ਇੱਧਰ ਗੁਰਦੁਆਰਾ ਸਾਹਿਬ ਰਹਿ ਜਾਂਦੇ ਨੇ, ਆਹ ਸਾਹਮਣੇ ਸੜਕ ਜਿਹੜੀ ਗੁਰਦੁਆਰਾ ਸਾਹਿਬ ਤੋਂ ਆ ਰਹੀ ਹੈ ਨਾ, ਤੇ ਇੱਥੇ ਸਾਹਮਣੇ ਇਹਨਾਂ ਦੀ ਸ਼ਾਪ ਰਹਿ ਜਾਂਦੀ ਹੈ ਹਾਦੀਆ ਕਲੌਥ ਹਾਊਸ। ਤੇ ਇੱਧਰ ਨੇ ਨਵੀਆਂ ਕਚਹਿਰੀਆਂ। ਲਓ ਜੀ, ਬਾਕੀ ਤੁਹਾਡੇ ਨਾਲ ਕੰਟੈਕਟ ਨੰਬਰ ਸਾਰੇ ਆਪਾਂ ਸ਼ੇਅਰ ਕਰ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ। ਤੇ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ। ਬਾਕੀ ਕੱਟ ਪੀਸ ਤੇ ਇਹਨਾਂ ਨੇ ਬਹੁਤ ਵੱਡੀਆਂ ਜਿਹੜੀਆਂ ਆਫਰਾਂ ਲਾਈਆਂ ਹੋਈਆਂ ਨੇ, ਉਹ ਵੀ ਤੁਹਾਨੂੰ ਸਾਰੇ ਆਪਾਂ ਦੱਸਾਂਗੇ ਕੀ ਕੀ ਰੇਟ ਨੇ। ਚੱਲਦੇ ਹਾਂ ਸਾਰੀ ਸ਼ਾਪ ਤੇ, ਆਪਾਂ ਕਲੈਕਸ਼ਨ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰੇ।
ਇਹ ਹੀ ਮੇਰੇ ਡੈਡੀ ਨੇ, ਠੀਕ ਹੈ ਜੀ, ਤੁਹਾਨੂੰ ਹਮੇਸ਼ਾ ਇਹੀ ਦੁਕਾਨ ਤੇ ਮਿਲਣਗੇ।
ਓਕੇ ਜੀ।
ਠੀਕ ਹੈ ਜੀ, ਇਹਨਾਂ ਦੇ ਮਤਲਬ ਤੁਹਾਨੂੰ ਹਮੇਸ਼ਾ ਦੁਕਾਨ ਤੇ ਮਿਲਣਗੇ।
ਠੀਕ ਹੈ ਜੀ। ਓਕੇ ਜੀ।
ਠੀਕ ਹੈ ਜੀ, ਇਹਨਾਂ ਤੋਂ ਹੀ ਕੱਪੜਾ ਲੈ ਕੇ ਜਾਣਾ ਹੈ।
ਓਕੇ।
ਹਰ ਵਕਤ ਤੁਹਾਨੂੰ ਇਹੀ ਅਵੇਲੇਬਲ ਮਿਲਣਗੇ। ਠੀਕ ਹੈ ਜੀ, ਇਸ ਕਰਕੇ ਆਨਲਾਈਨ ਆਰਡਰ ਲਗਾ ਨਹੀਂ ਸਕਦੇ, ਇਸ ਕਰਕੇ ਤੁਹਾਨੂੰ ਦੁਕਾਨ ਤੇ ਹੀ ਆਉਣਾ ਪਊਗਾ ਜੀ।
ਠੀਕ ਆ ਜੀ। ਓਕੇ। ਠੀਕ ਆ ਜੀ।
ਠੀਕ ਹੈ ਜੀ, ਤੁਹਾਨੂੰ ਪਹਿਲਾਂ ਹੀ ਦੱਸਤਾ।
ਓਕੇ ਜੀ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ ਵਧੀਆ।
ਕਿਹੜੀ ਕਲੈਕਸ਼ਨ ਲੈ ਕੇ ਆ ਗਏ ਆਪਾਂ?
ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਜੀ, ਔਰਗੰਜ਼ਾ ਦੇ ਬਹੁਤ ਸੋਹਣੇ ਸੂਟ ਨੇ।
ਓਕੇ।
ਠੀਕ ਹੈ ਜੀ, ਬਹੁਤ ਸੋਹਣੇ ਸੂਟ ਔਰਗੰਜ਼ਾ ਦੇ ਹੈਵੀ ਵਰਕ ਵਾਲੇ। ਠੀਕ ਹੈ ਜੀ, ਨਾਲ ਵਿਦ ਦੁਪੱਟਾ ਜੀ।
ਠੀਕ ਆ ਜੀ।
ਠੀਕ ਹੈ ਜੀ, ਨਾਲ ਵਿਦ ਦੁਪੱਟਾ, ਦੁਪੱਟੇ ਉੱਤੇ ਹੋਊਗੀ ਲੈਸ।
ਠੀਕ ਆ, ਨਾਲ ਵਿੱਚ ਦੁਪੱਟਾ ਆ ਗਿਆ। ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਕਰਵਾ ਚੌਥ, ਦੀਵਾਲੀ ਧਮਾਕਾ ਸੇਲ ਲੈ ਕੇ ਆਏ ਆਪਾਂ।
ਹਾਂਜੀ।
ਠੀਕ ਹੈ ਜੀ, ਰੇਟ ਦੀ ਰਹੂਗੀ ਪੂਰੀ ਚੈਲੰਜ ਨਾਲ ਗਾਰੰਟੀ।
ਠੀਕ ਆ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 299 ਰੁਪਏ ਜੀ।
ਲਓ ਜੀ, ਸਿਰਫ ਔਰ ਸਿਰਫ 299 ਰੁਪਏ।
ਸਿਰਫ ਔਰ ਸਿਰਫ 299 ਰੁਪਏ ਸੇਲ ਰਹੂਗੀ, ਧਮਾਕਾ ਜੀ। ਠੀਕ ਹੈ ਜੀ, ਆਹ ਦੇਖੋ, ਹੈਵੀ ਵਰਕ ਵਾਲੇ ਹੋਣਗੇ।
ਠੀਕ ਆ ਜੀ, ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, ਆਉਣਾ ਤੁਹਾਨੂੰ ਮਲੇਰਕੋਟਲਾ ਪਊਗਾ ਜੀ। ਹਾਂ ਦਾ ਨਾਰਾ ਗੁਰਦੁਆਰਾ, ਬਿਲਕੁਲ ਨਵੀਆਂ ਕਚਹਿਰੀਆਂ ਦੇ ਬਿਲਕੁਲ ਸਾਹਮਣੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਹਾਦੀਆ ਕਲਾਥ ਹਾਊਸ ਤੇ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹ ਸਿਰਫ ਔਰ ਸਿਰਫ 299 ਰੁਪਏ ਦਾ ਸੂਟ ਹੋਇਆ ਜੀ। ਠੀਕ ਹੈ ਜੀ, ਭਾਵੇਂ ਤੁਸੀਂ ਸਿੰਗਲ ਸੂਟ ਲੈ ਕੇ ਜਾਓ, ਭਾਵੇਂ 10 ਸੂਟ ਲੈ ਕੇ ਜਾਓ।
ਓਕੇ ਜੀ। ਓਕੇ ਜੀ।
ਠੀਕ ਹੈ ਜੀ, ਹਾਂਜੀ, ਜੇ ਕਿਸੇ ਭੈਣ ਭਾਈ ਨੇ ਬੁਟੀਕ ਲਈ ਵੇਚਣ ਲਈ ਲੈਣੇ ਨੇ, ਉਹਨਾਂ ਨੂੰ ਆਪਾਂ ਲੈਸ ਕਰਕੇ ਲਗਾ ਦਾਂਗੇ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਜੇ ਕਿਸੇ ਭੈਣ ਭਾਈ ਨੇ ਵੇਚਣ ਲਈ ਜਾਂ ਬੁਟੀਕ ਵਾਲੀਆਂ ਭੈਣਾਂ ਨੇ ਜਾਂ ਵੇਚਣ ਲਈ ਲੈਣੇ ਨੇ, ਠੀਕ ਹੈ ਜੀ, ਆਪਾਂ ਉਹਨੂੰ ਰੇਟ ਲੈਸ ਕਰਕੇ ਲਗਾਵਾਂਗੇ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 299 ਰੁਪਏ ਚ।
ਲਓ ਜੀ, 299 ਰੁਪਏ।
ਡਿਜ਼ਾਈਨ ਕਲਰ ਪੂਰੀ ਗਾਰੰਟੀ, ਮਾਲ ਜਿੰਨਾ ਕਹੋ ਓਨਾ ਮਿਲ ਜੂ, ਠੀਕ ਹੈ ਜੀ।
ਹਾਂਜੀ। ਓਕੇ ਜੀ।
ਪਰ ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ।
ਠੀਕ ਆ ਜੀ।
ਦੁਪੱਟੇ ਉੱਤੇ ਲੈਸ ਲੱਗੀ ਹੈ, ਸੂਟ ਦੇ ਉੱਤੇ ਹੈਵੀ ਵਰਕ ਹੈ।
ਓਕੇ।
ਔਰਗੰਜਾ ਸੂਟ ਸਿਰਫ ਔਰ ਸਿਰਫ 299 ਰੁਪਏ ਰੇਟ।
ਲਓ ਜੀ, 299 ਰੁਪਏ।
ਚੈਲੰਜ ਨਾਲ ਰੇਟ ਹੋਊਗਾ ਆਪਣਾ, ਗਾਰੰਟੀ ਨਾਲ ਜੀ।
ਓਕੇ ਜੀ।
ਠੀਕ ਹੈ ਜੀ, ਆਹ ਦੇਖੋ, ਆਹ ਦੇਖੋ,
ਲਓ ਵੀ, ਇਦਾਂ ਦੀ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂ।
ਆਹ ਦੇਖੋ, ਸਿਰਫ ਔਰ ਸਿਰਫ 299 ਕਾ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਕੈਂਬਰਿਕ ਕਾਟਨ ਦੇ ਦਿਖਾਉਣੇ ਆ ਜੀ।
ਓਕੇ ਜੀ।
ਹਾਂਜੀ, ਆਹ ਦੇਖੋ, ਕੈਂਬਰਿਕ ਕਾਟਨ ਦਾ ਜੀ, ਪਿਓਰ ਓਰੀਜਨਲ ਕੈਂਬਰਿਕ ਹੋਊਗੀ।
ਹਾਂਜੀ। ਠੀਕ ਆ ਜੀ।
ਟਾਈ ਐਂਡ ਡਾਈ ਦਾ ਦੁਪੱਟਾ।
ਓਕੇ।
ਰੇਟ ਘਟਾ ਤੇ ਗਰਮੀ ਦੇ ਕਾਟਨ ਦੇ ਸੂਟਾਂ ਦੇ ਸਿਰਫ ਔਰ ਸਿਰਫ 450 ਰੁਪਏ ਦਾ ਜੀ।
ਹਾਂਜੀ। ਲਓ ਜੀ, ਸਿਰਫ 450 ਰੁਪਏ ਦਾ।
450 ਰੁਪਏ ਦਾ ਸੂਟ ਹੈ, ਠੀਕ ਹੈ।
ਹਾਂਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ।
ਠੀਕ ਆ ਜੀ।
ਪਿਓਰ ਦਾ ਦੁਪੱਟਾ, ਠੀਕ ਹੈ ਜੀ, ਪਿਓਰ ਦਾ ਦੁਪੱਟਾ, ਰੇਟ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ 450 ਰੁਪਏ ਦਾ ਜੀ।
ਹਾਂਜੀ। ਹਾਂਜੀ। ਲਓ ਜੀ, ਸਿਰਫ ਔਰ ਸਿਰਫ 450।
ਆਹ ਦੇਖੋ ਜੀ, ਹੈਵੀ ਵਰਕ ਵਿਦ ਕਿਸੇ ਨਾਲ ਮਸਲੀਨ the tie and dye ਦਾ ਦੁਪੱਟਾ ਹੋਊ, ਕਿਸੇ ਨਾਲ ਫੁੱਲ ਪਿਓਰ ਦਾ ਦੁਪੱਟਾ ਹੋਊਗਾ।
ਹਾਂਜੀ। ਠੀਕ ਆ ਜੀ।
ਸਿਰਫ ਔਰ ਸਿਰਫ 450 ਰੁਪਏ 'ਚ।
ਲਓ ਜੀ।
ਰੇਟ ਦੀ ਆਪਾਂ ਤੁਹਾਨੂੰ ਪੂਰੀ ਚੈਲੰਜ ਨਾਲ ਗਾਰੰਟੀ ਦੇਵਾਂਗੇ।
ਹਾਂਜੀ।
ਠੀਕ ਹੈ ਜੀ, ਇਹ ਮੈਂ ਤੁਹਾਨੂੰ ਰਿਟੇਲ ਪ੍ਰਾਈਸ ਨੇ, ਠੀਕ ਹੈ ਜੀ। ਜਿਹਨੇ ਸਿੰਗਲ ਸੂਟ ਲੈਣਾ ਹੋਊਗਾ, ਜਿਹਨੇ ਹੋਲਸੇਲ 'ਚ ਲੈਣਾ ਹੋਊਗਾ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਦੇਵਾਂਗੇ।
ਠੀਕ ਹੈ ਜੀ। ਓਕੇ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਆਪਣੇ ਰੇਟ ਦੀ ਚੈਲੰਜ ਨਾਲ ਗਾਰੰਟੀ, ਮਾਲ ਜਿੰਨਾ ਕਹੋ ਓਨਾ ਮਿਲ ਜੂਗਾ।
ਓਕੇ ਜੀ।
ਠੀਕ ਹੈ ਜੀ, ਮਾਲ ਵਾਧੂ ਪਿਆ। ਸਿਰਫ ਔਰ ਸਿਰਫ 200 ਇਹ 450 ਰੁਪਏ, ਸੌਰੀ, ਇਹ 450 ਵਾਲਾ ਕੈਂਬਰਿਕ ਕਾਟਨ ਓਰੀਜਨਲ ਜੀ।
ਲਓ ਵੀ, ਕਲੈਕਸ਼ਨ ਬਹੁਤ ਜ਼ਿਆਦਾ ਆ ਨਾ। ਲਓ ਜੀ, 450 ਦਾ। ਠੀਕ ਆ ਜੀ।
ਆਹ ਦੇਖੋ ਜੀ, Cambric cotton original, full pure ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਵਿਦ ਦੁਪੱਟੇ ਉੱਤੇ ਲੈਸ, ਸਿਰਫ ਔਰ ਸਿਰਫ 450 ਰੁਪਏ ਸੂਟ।
ਲਓ ਜੀ। ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਆਪਾਂ ਨੇ ਧਮਾਕਾ ਆਫਰ ਲਗਾਤੀ ਸੇਲ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਇੱਕ ਆਪਾਂ ਆਫਰ ਹੋਰ ਲੈ ਕੇ ਆਏ ਹਾਂ ਜੀ।
ਹਾਂਜੀ।
ਠੀਕ ਹੈ ਜੀ, ਆਹ ਦੇਖੋ ਹੈਵੀ ਹੈਂਡ ਵਰਕ ਵਾਲੇ ਜੀ।
ਓਕੇ ਜੀ।
ਠੀਕ ਹੈ ਜੀ, ਜਿਵੇਂ ਕਰਵਾ ਚੌਥ ਲਈ, ਵਿਆਹ ਸ਼ਾਦੀਆਂ ਲਈ ਲੈਣੇ ਹੋਣ ਸੂਟ।
ਹਾਂਜੀ ਹਾਂਜੀ।
ਠੀਕ ਹੈ ਜੀ, ਆਹ ਦੇਖੋ, ਆਹ ਦੇਖੋ, ਕਰਵਾ ਚੌਥ ਲਈ ਹੈਵੀ ਹੈਂਡ ਵਰਕ ਵਾਲੇ ਸੂਟ।
ਹਾਂਜੀ। ਲਓ ਜੀ, ਇਹ ਵੀ ਤੁਹਾਨੂੰ ਮਿਲ ਜਾਣਗੇ, ਹੈ ਨਾ ਜੀ।
ਠੀਕ ਹੈ ਜੀ, ਵਿਦ ਦੁਪੱਟੇ ਉੱਤੇ ਵਰਕ।
ਓਕੇ ਜੀ।
ਆਹ ਦੇਖੋ, ਵਿਦ ਦੁਪੱਟੇ ਉੱਤੇ ਵਰਕ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਸਲਵਾਰ ਦੇ ਉੱਤੇ ਹੈਂਡ ਵਰਕ ਹੋਊਗਾ। ਆਹ ਦੇਖੋ, ਸਲਵਾਰ ਦੇ ਉੱਤੇ ਵੀ ਹੈਂਡ ਵਰਕ ਹੋਊਗਾ।
ਠੀਕ ਆ ਜੀ।
ਟੋਟਲੀ ਹੈਂਡ ਵਰਕ ਦਾ ਸੂਟ ਸਿਰਫ ਔਰ ਸਿਰਫ 999 ਰੁਪਏ ਦਾ।
ਲਓ ਜੀ, 999 ਰੁਪਏ ਦਾ।
ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ।
ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ, ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਓਕੇ ਜੀ।
ਆਉਣਾ ਕਿੱਥੇ ਹੈ?
ਹਾਂਜੀ।
ਮਲੇਰਕੋਟਲਾ, ਹਾਂ ਦਾ ਨਾਰਾ ਗੁਰਦੁਆਰਾ। ਠੀਕ ਹੈ ਜੀ, ਹਾਂ ਦਾ ਨਾਰਾ ਗੁਰਦੁਆਰਾ।
ਹਾਂਜੀ।
ਦੇਖੋ ਸਾਰਾ ਟੋਟਲੀ ਹੈਂਡ ਵਰਕ ਹੋਇਆ ਹੈ, ਬੁਟੀਕ ਪੀਸ।
ਲਓ ਜੀ। ਲਓ ਜੀ।
ਠੀਕ ਹੈ ਜੀ, ਦੁਪੱਟਾ ਵੀ ਹੈਵੀ ਹੈ ਪੂਰਾ।
ਠੀਕ ਹੈ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 999 ਰੁਪਏ ਦਾ।
ਠੀਕ ਆ ਜੀ।
ਠੀਕ ਹੈ ਜੀ, ਮਾਲ ਜਿੰਨਾ ਕਹੋ ਓਨਾ ਮਿਲ ਜੂ, ਜਿੰਨਾ ਕਹੋ ਓਨਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਬੁਟੀਕ ਪੀਸ ਨੇ ਇਹ।
ਆਹ ਦੇਖੋ ਜੀ, ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਲਓ ਵੀ ਕਲੈਕਸ਼ਨ ਬਹੁਤ ਆ ਨਾ। ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ,
ਲਓ ਵੀ ਇੱਦਾਂ ਦੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂ ਨਾ ਨਵੀਂ।
ਆਹ ਦੇਖੋ, ਪੂਰਾ ਪਿਓਰ ਵਿਸਕੋਸ ਸ਼ਿਮਰ।
ਹਾਂਜੀ ਹਾਂਜੀ।
ਠੀਕ ਹੈ ਜੀ, ਪਿਓਰ ਦਾ ਸ਼ਿਮਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ, 5 ਮੀਟਰ ਦਾ ਕੱਪੜਾ, ਟੋਟਲੀ ਹੈਂਡ ਵਰਕ ਵਿਦ ਜਰੀ ਦਾ ਵਰਕ।
ਠੀਕ ਹੈ ਜੀ। ਓਕੇ ਜੀ।
ਰੇਟ ਦਾ ਰਹੂਗਾ ਚੈਲੰਜ ਨਾਲ ਗਾਰੰਟੀ ਸਿਰਫ ਔਰ ਸਿਰਫ 999 ਰੁਪਏ ਦਾ।
ਠੀਕ ਆ ਜੀ।
ਠੀਕ ਹੈ ਜੀ, ਹਾਦੀਆ ਕਲਾਥ ਹਾਊਸ ਤੇ।
ਓਕੇ ਜੀ।
ਠੀਕ ਹੈ, ਆਈਟਮਾਂ ਜਿੰਨੀਆਂ ਕਹੋ ਉਨੀਆਂ ਆਈਟਮਾਂ ਮਿਲ ਜਾਣਗੀਆਂ ਸਿਰਫ ਔਰ ਸਿਰਫ 999 ਰੁਪਏ ਦੇ ਵਿੱਚ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਮਾਲ ਜਿੰਨਾ ਕਹੋ ਉਨਾ ਮਿਲ ਜੂ। ਠੀਕ ਹੈ ਜੀ, ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੇਅਰ ਕਰਕੇ ਆਈਓ।
ਓਕੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਕਿ ਵੀਡੀਓ ਨੂੰ ਸ਼ੇਅਰ ਕਰਕੇ ਆਈਓ।
ਓਕੇ ਜੀ।
ਸਿਰਫ ਔਰ ਸਿਰਫ 999 ਰੁਪਏ ਵਿੱਚ।
ਲਓ ਜੀ, 999 ਨੂੰ ਕਲੈਕਸ਼ਨ ਬਹੁਤ ਸਾਰੀ ਦੇਖਣ ਨੂੰ ਮਿਲ ਜੂ ਨਾ।
ਠੀਕ ਹੈ, ਆਹ ਦੇਖੋ, ਦੁਪੱਟਾ ਵੀ ਪੂਰਾ ਟੌਪ ਦਾ ਹੋਊਗਾ।
ਓਕੇ ਜੀ।
ਠੀਕ ਹੈ ਜੀ, ਇੱਕ ਇਦਾਂ ਦੇ ਸ਼ਿਮਰ ਦੇ ਸੂਟ, ਪਿਓਰ ਓਰੀਜਨਲ ਸ਼ਿਮਰ ਦੇ ਸੂਟ।
ਓਕੇ ਜੀ। ਹਾਂਜੀ
ਆਹ ਦੇਖੋ ਜੀ, semi stitch, full pure shimmer, ਫੁੱਲ ਪਿਓਰ ਦੀ ਦੁਪੱਟਾ ਸਲਵਾਰ, ਪਿਓਰ ਸ਼ਿਮਰ ਦਾ ਦੁਪੱਟਾ।
ਹਾਂਜੀ। okay ਜੀ। ਓਕੇ ਜੀ। ਹਾਂਜੀ।
ਠੀਕ ਹੈ ਜੀ, ਰੇਟ ਰਹੂਗਾ ਸਿਰਫ ਔਰ ਸਿਰਫ 899 ਰੁਪਏ ਜੀ।
ਲਓ ਜੀ, 899 ਰੁਪਏ।
899 ਰੁਪਏ ਰੇਟ ਰਹੂਗਾ।
ਹਾਂਜੀ।
ਡਿਜ਼ਾਈਨ ਕਲਰ ਜਿੰਨੇ ਕਹੋ ਓਨੇ ਮਿਲ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 899 ਰੁਪਏ।
ਠੀਕ ਹੈ ਜੀ।
ਆਹ ਦੇਖੋ, ਪਿਓਰ original shimmer, ਓਰੀਜਨਲ ਵਿਸਕੋਸ ਸ਼ਿਮਰ ਨਾ ਹੋਈ, ਜੋ ਰੇਟ ਕਹੋਗੇ ਉਹ ਲਗਾ ਉਹ ਕਰਾਂਗੇ।
ਹਾਂਜੀ ਹਾਂਜੀ। ਲਓ ਵੀ ਇੱਦਾਂ ਦੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂ।
ਸਿਰਫ ਔਰ ਸਿਰਫ 999 ਰੁਪਏ।
ਹਾਂਜੀ।
ਠੀਕ ਹੈ ਜੀ, ਨਾ ਸੋਰੀ, 899 ਰੁਪਏ।
899। ਹਾਂਜੀ ਹਾਂਜੀ।
899 ਰੁਪਏ, ਪਿਓਰ ਵਿਸਕੋਸ ਪਿਓਰ ਸ਼ਿਮਰ ਦੇ ਸੂਟ ਹੋਣਗੇ। ਜੇ ਨਾ ਹੋਇਆ 50,000 ਰੁਪਏ ਇਨਾਮ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ 'ਚ ਪਿਓਰ ਵਿਸਕੋਸ ਔਰਗੰਜਾ ਦੇ ਵੀ ਮਿਲ ਜਾਣਗੇ।
ਓਕੇ ਜੀ।
ਠੀਕ ਹੈ ਜੀ, ਸਾਰੀ ਤਰ੍ਹਾਂ ਦੀਆਂ ਕੁਆਲਿਟੀਆਂ ਵੈਰਾਈਟੀਆਂ ਮਿਲ ਜਾਣਗੀਆਂ।
ਠੀਕ ਆ ਜੀ।
ਠੀਕ ਹੈ ਜੀ, ਤੇ ਇੱਕ ਇਦਾਂ ਦੇ ਵੀ ਮਿਲ ਜਾਣਗੇ
ਠੀਕ ਆ ਜੀ। ਹਾਂਜੀ।
ਮਸਲੀਨ ਦੇ। ਠੀਕ ਹੈ ਜੀ, ਹੁਣ ਆਪਾਂ ਇੱਕ ਤੁਹਾਨੂੰ ਕੱਟ ਪੀਸ ਦਿਖਾਉਣ ਲੱਗੇ ਹਾਂ ਜੀ।
ਓਕੇ। ਠੀਕ ਆ ਜੀ।
ਠੀਕ ਹੈ ਜੀ, ਆਹ ਦੇਖੋ ਜੀ, ਪਿਓਰ ਸ਼ਿਮਰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤਰੇ ਸ਼ਿਮਰ, ਬਰਬਰੀ, ਫੈਂਡੀ, ਸ਼ੀਸ਼ਾ ਸਿਲਕ, ਹਰ ਤਰ੍ਹਾਂ ਦੀ ਕੁਆਲਿਟੀ ਹੋਊਗੀ।
ਓਕੇ। ਠੀਕ ਆ ਜੀ।
ਠੀਕ ਹੈ ਜੀ, ਹਰ ਤਰ੍ਹਾਂ ਦੀ। ਠੀਕ ਹੈ ਜੀ, ਸਿੰਗਲ ਪੀਸ ਲੈਣਾ ਸਿੰਗਲ ਪੀਸ ਲੈ ਲਓ।
ਹਾਂਜੀ। ਓਕੇ।
ਠੀਕ ਹੈ, 10 ਪੀਸ ਲੈਣੇ ਨੇ 10 ਪੀਸ ਲੈ ਲਓ। ਠੀਕ ਹੈ ਜੀ, ਰੇਟ ਦਾ ਪੂਰਾ ਚੈਲੰਜ ਨਾਲ ਗਾਰੰਟੀ।
ਹਾਂਜੀ।
ਠੀਕ ਹੈ ਜੀ, 2 ਮੀਟਰ ਦਾ ਪੀਸ ਹੋਊਗਾ, ਕੋਈ 2.5 ਦਾ ਵੀ ਹੋਊਗਾ, ਕੋਈ 2.25 ਦਾ ਵੀ ਹੋਊਗਾ।
ਠੀਕ ਆ ਜੀ। ਹਾਂਜੀ। ਓਕੇ ਜੀ।
ਆਪਾਂ ਤੁਹਾਨੂੰ ਲਗਾ ਕੇ ਦਵਾਂਗੇ 50 ਰੁਪਏ ਦਾ ਪੀਸ।
ਲਓ ਜੀ, 50 ਰੁਪਏ ਦਾ ਪੀਸ।
50 ਰੁਪਏ ਦਾ ਪੀਸ ਲਗਾ ਕੇ ਦਵਾਂਗੇ ਸਿੰਗਲ।
ਓਕੇ ਜੀ।
ਜੇ ਕਿਸੇ ਭੈਣ ਭਾਈ ਨੇ ਬੁਟੀਕ ਲਈ ਚਾਹੀਦਾ ਬੰਡਲ, ਉਹ ਕਰ ਲਿਓ ਹਾਦੀਆ ਵਾਲਿਆਂ ਨੂੰ ਫੋਨ, ਉਹਨੂੰ ਡਿਸਕਾਊਂਟ ਕਰਕੇ ਦਵਾਂਗੇ ਆਪਾਂ।
ਹਾਂਜੀ। ਠੀਕ ਠੀਕ ਹੈ ਜੀ।
ਠੀਕ ਹੈ ਜੀ, ਹਾਦੀਆ ਵਾਲਿਆਂ ਨੂੰ ਫੋਨ ਕਰ ਲਿਓ, ਹਾਦੀਆ ਕਲਾਥ ਹਾਊਸ ਵਾਲਿਆਂ ਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਆਪਾਂ ਉਹਨਾਂ ਨੂੰ ਡਿਸਕਾਊਂਟ ਕਰਕੇ ਦੇਵਾਂਗੇ ਜੇ ਕਿਸੇ ਭੈਣ ਭਰਾ ਨੂੰ ਦੁਕਾਨ ਲਈ ਬੰਡਲ ਚਾਹੀਦਾ।
ਠੀਕ ਹੈ ਜੀ।
ਠੀਕ ਹੈ ਜੀ, ਡਿਜ਼ਾਈਨ ਕਲਰ ਇਹ 'ਚ ਬਹੁਤ ਡਾਰਕ ਔਰ ਲਾਈਟ ਵੀ ਮਿਲ ਜਾਣਗੇ।
ਓਕੇ ਜੀ।
ਠੀਕ ਹੈ ਜੀ, ਔਰ ਰੇਟਾਂ ਦੀ ਪੂਰੀ ਫੁੱਲ ਗਾਰੰਟੀ। ਸਿੰਗਲ ਪੀਸ ਲੈਣਾ ਚਾਹੋ ਤਾਂ ਸਿੰਗਲ ਪੀਸ ਵੀ ਮਿਲ ਜਾਊਗਾ।
ਓਕੇ ਜੀ।
ਠੀਕ ਹੈ ਜੀ, ਇੱਕ ਆ ਗਈ 3 ਮੀਟਰ ਦੀ ਕੱਟ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ, ਇਹ ਵੀ ਬਰਬਰੀ ਵੀ ਹੈ, ਸ਼ਿਮਰ ਵੀ ਹੈ, ਫੈਂਡੀ ਵੀ ਹੈ, ਹਰ ਤਰ੍ਹਾਂ ਦੀ ਕੁਆਲਿਟੀ ਹੋਊ।
ਹਾਂਜੀ।
ਕ੍ਰਸ਼ ਸ਼ਿਮਰ ਵੀ ਹੈ, ਠੀਕ ਹੈ ਜੀ।
ਹਾਂਜੀ।
ਤੇ ਆਹ ਕੀ ਕਹਿੰਦੇ ਨੇ, ਗਲਾਸ ਔਰਗੰਜਾ ਵੀ ਹੈ, ਹਰ ਤਰ੍ਹਾਂ ਦੀ ਮਿਲ ਜੂਗੀ ਕੁਆਲਿਟੀ।
ਠੀਕ ਆ ਜੀ।
3 ਮੀਟਰ ਦੀ ਕੱਟ ਹੋਊਗੀ, ਤਿੰਨ ਕਹਿਣੇ ਆ, 390 ਤੱਕ ਦੀ ਕੱਟ ਹੋਊਗੀ ਇਹਦੀ।
ਹਾਂਜੀ। ਓਕੇ ਜੀ।
ਠੀਕ ਹੈ ਜੀ, 390 ਤੱਕ ਦੀ ਕੱਟ ਹੋਊਗੀ। 100, 150, 200 ਰੁਪਏ ਪਰ ਮੀਟਰ ਵਾਲਾ ਕੱਪੜਾ ਜੀ ਇਹ।
ਓਕੇ ਜੀ।
ਠੀਕ ਹੈ ਜੀ, 200 ਰੁਪਏ ਪਰ ਮੀਟਰ ਵਾਲਾ ਕੱਪੜਾ ਇਹ।
ਹਾਂਜੀ।
ਠੀਕ ਹੈ ਜੀ, ਆਪਾਂ ਤੁਹਾਨੂੰ 3 ਤੋਂ ਲੈ ਕੇ 4 ਤੱਕ ਦੀ ਕੱਟ ਹੋਊਗੀ ਇਹਦੇ ਵਿੱਚ।
ਠੀਕ ਆ ਜੀ।
ਸਿੰਗਲ ਪੀਸ ਲਗਾ ਕੇ ਦਵਾਂਗੇ 120 ਰੁਪਏ ਦਾ।
ਲਓ ਜੀ, 120 ਰੁਪਏ ਦਾ।
ਚਲੋ ਆਪਾਂ ਹੋਰ ਡਿਸਕਾਊਂਟ ਕਰਤਾ, 100 ਰੁਪਏ ਦਾ ਲਗਾ ਕੇ ਦਵਾਂਗੇ ਜੀ।
ਹਾਂਜੀ। ਲਓ ਜੀ, 100 ਰੁਪਏ ਦਾ।
100 ਰੁਪਏ ਦਾ ਪੀਸ ਲਗਾ ਕੇ ਦਵਾਂਗੇ ਆਪਾਂ।
ਹਾਂਜੀ।
ਠੀਕ ਹੈ, ਜਿਹਨੇ ਸਿੰਗਲ ਪੀਸ ਛਾਂਟ ਕੇ ਲੈਣਾ।
ਠੀਕ ਆ ਜੀ।
ਠੀਕ ਹੈ ਜੀ, ਜਿਹਨੇ ਲੈਣਾ ਬੰਡਲ ਦਾ ਬੰਡਲ, ਉਹ ਕਰ ਲਿਓ ਹਾਦੀ ਵਾਲਿਆਂ ਨੂੰ ਫੋਨ, ਕਲਾਥ ਹਾਊਸ ਵਾਲਿਆਂ ਨੂੰ।
ਹਾਂਜੀ। ਹਾਂਜੀ। ਠੀਕ ਆ ਜੀ। ਹਾਂਜੀ।
ਠੀਕ ਹੈ ਜੀ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਦਵਾਂਗੇ ਬੰਡਲ ਦਾ ਬੰਡਲ ਜੇ ਲੈਣਾ।
ਓਕੇ ਜੀ। ਲਓ ਜੀ।
ਠੀਕ ਹੈ ਜੀ, ਤੇ ਇਹਦੇ ਵਿੱਚ ਰੰਗ ਡਾਰਕ ਲਾਈਟ ਚਾਰਟ ਮਿਲੂਗਾ।
ਹਾਂਜੀ।
ਠੀਕ ਹੈ ਜੀ, ਮੈਂ ਇੱਕ ਬੇਨਤੀ ਹੋਰ ਕਰਨਾ ਚਾਹਣਾ, ਆਨਲਾਈਨ ਸੁਵਿਧਾ ਕੋਈ ਨਹੀਂ ਹੈਗੀ।
ਹਾਂਜੀ। ਓਕੇ ਜੀ।
ਠੀਕ ਹੈ, ਤੁਹਾਨੂੰ ਆਉਣਾ ਸ਼ਾਪ ਤੇ ਹੀ ਪਊਗਾ।
ਠੀਕ ਆ ਜੀ।
ਠੀਕ ਹੈ ਜੀ, ਪਹਿਲਾਂ ਗੱਲ ਕਲੀਅਰ ਕਰ ਦਈਏ ਕਿ ਆਨਲਾਈਨ ਸੁਵਿਧਾ ਕੋਈ ਨਹੀਂ ਹੈਗੀ।
ਹਾਂਜੀ। ਓਕੇ ਜੀ।
ਠੀਕ ਹੈ, ਤੁਹਾਨੂੰ ਸ਼ਾਪ ਤੇ ਹੀ ਆਉਣਾ ਪਊਗਾ, ਕਿਉਂਕਿ ਸਾਡੇ ਉਰੇ ਡੈਡੀ ਬੈਠਦੇ ਨੇ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਉਹਨਾਂ ਦੇ ਮਤਲਬ ਉਹਨਾਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ ਜੀ ਕਿ ਉਹਦੇ ਕਰਕੇ ਨਾ ਉਹਨਾਂ ਤੋਂ ਆਨਲਾਈਨ ਆਰਡਰ ਲੱਗਣਾ ਨਹੀਂ ਗਾ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਸਾਫ਼ ਗੱਲ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਵੀ ਮਤਲਬ ਇਹ ਤੁਹਾਨੂੰ ਦੁਕਾਨ ਤੇ ਹੀ ਆ ਕੇ ਲੈ ਕੇ ਪੈਣਗੇ।
ਓਕੇ ਜੀ।
ਠੀਕ ਹੈ, ਇੱਕ ਵਾਰ ਆਓ, ਤੁਹਾਡਾ ਵੱਧ ਤੋਂ ਵੱਧ ਫਾਇਦਾ ਨਾ ਕੀਤਾ।
ਹਾਂਜੀ।
ਜਿਵੇਂ ਸਪੋਜ਼ ਕਰੋ ਕਿਸੇ ਕਸਟਮਰ ਨੇ, ਆਹ ਦੇਖੋ ਹੁਣ ਆਹ ਬੰਡਲ ਹੈ, ਠੀਕ ਹੈ, ਇਹਦੇ 'ਚ ਦੋ ਪੀਸ ਇੱਕ ਨਾਲ ਦੇ ਕਿਸੇ ਨੇ ਕੱਢ ਲਏ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਕਸਟਮਰ ਦਾ ਸੂਟ ਬਣ ਗਿਆ ਸਿਰਫ ਔਰ ਸਿਰਫ 200 ਰੁਪਏ 'ਚ, ਜਿਹੜਾ ਮਾਰਕੀਟ 'ਚ ਜਾ ਕੇ 500 ਦਾ ਲੈ ਕੇ ਆਉਣਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇੰਨਾ ਚੈਲੰਜ ਨਾਲ, ਦਾਅਵੇ ਨਾਲ ਕਹਿਣਾ ਜੀ, ਜਿਹੜਾ ਮਾਰਕੀਟ 'ਚ ਸੂਟ 500 ਦਾ ਲੈ ਕੇ ਆਉਣਗੇ, ਉਹ ਸਿਰਫ ਔਰ ਸਿਰਫ ਉਹਨਾਂ ਨੂੰ 200 ਰੁਪਏ ਦਾ ਉਰੇ ਸੂਟ ਮਿਲੂਗਾ।
ਹਾਂਜੀ। ਠੀਕ ਆ ਜੀ।
ਠੀਕ ਹੈ, ਨਾਲ ਕੱਪੜਾ 7 ਮੀਟਰ ਹੋਊ, 6 ਮੀਟਰ ਹੋਊਗਾ, 6 ਤਾਂ ਘੱਟ ਤੋਂ ਘੱਟ ਹੋਊਗਾ, 7 ਮੀਟਰ ਵੀ ਹੋ ਸਕਦਾ, 8 ਮੀਟਰ ਵੀ ਹੋ ਸਕਦਾ।
ਓਕੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਰੇਟਾਂ ਦੀ ਚੈਲੰਜ ਨਾਲ ਗਾਰੰਟੀ। ਜਿਹੜਾ ਮਾਰਕੀਟ 'ਚ ਸੂਟ ਮਿਲਦਾ 600 ਦਾ, 700 ਦਾ, 800 ਦਾ, ਪੂਰੇ ਪੀਸਾਂ ਦੇ ਵਿੱਚ 200 ਰੁਪਏ ਤੁਹਾਨੂੰ ਸੂਟ ਪੈ ਜਾਣਾ।
ਹਾਂਜੀ। ਠੀਕ ਆ ਜੀ।
ਠੀਕ ਹੈ, ਰੇਟ ਦੀ ਮਤਲਬ ਪੂਰੀ ਫੁੱਲ ਗਾਰੰਟੀ ਹੋਊਗੀ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ, ਪੂਰੀ ਫੁੱਲ ਗਾਰੰਟੀ ਰੇਟਾਂ ਦੀ ਹੋਊਗੀ। ਠੀਕ ਹੈ ਜੀ, ਇੱਕ ਆਪਣੇ ਲਈ ਹੋਰ ਕੱਟ ਹੈ, ਇਹ ਇਹਦੇ ਸੂਟਾਂ ਦੀ ਜਿਵੇਂ ਕਿ ਇਦਾਂ ਦੀ ਆਹ ਦੇਖੋ, ਇਹ ਗਲਾਸ ਟਿਸ਼ੂ ਵੀ ਹੈ, ਠੀਕ ਹੈ, ਔਰਗੰਜ਼ਾ ਵੀ ਹੈ, ਬਰਬਰੀ ਵੀ ਹੈ, ਸ਼ਿਮਰ ਵੀ ਹੈ, ਹਰ ਤਰ੍ਹਾਂ ਦੀ ਕੁਆਲਿਟੀ ਹੋਊਗੀ।
ਓਕੇ ਜੀ। ਹਾਂਜੀ। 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 ਠੀਕ ਹੈ ਜੀ।
ਇਹ 4 ਤੋਂ ਲੈ ਕੇ 490 ਤੱਕ ਦੀ ਕੱਟ ਹੋਊਗੀ, 4 ਤੋਂ ਲੈ ਕੇ 490 ਤੱਕ ਦੀ ਕੱਟ ਹੋਊਗੀ।
ਓਕੇ ਜੀ। ਹਾਂਜੀ।
180 ਰੁਪਏ ਦਾ ਸੂਟ ਪਊਗਾ ਜੀ ਇਹ, 180 ਰੁਪਏ ਦਾ ਸੂਟ ਪਊਗਾ ਸਿੰਗਲ।
ਲਓ ਜੀ, 180 ਰੁਪਏ ਦਾ। ਠੀਕ ਆ ਜੀ।
ਜਿਹਨੇ ਹੋਲਸੇਲ ਚ ਲੈਣਾ ਉਹਨੂੰ ਆਪਾਂ ਬਹੁਤ ਜ਼ਿਆਦਾ ਡਿਸਕਾਊਂਟ ਕਰਕੇ ਦੇ ਦਾਂਗੇ।
ਹਾਂਜੀ। ਠੀਕ ਆ ਜੀ।
180 ਦਾ ਕਿਹਾ, ਚਲੋ 150 ਦਾ ਲਗਾ ਕੇ ਦੇ ਦਾਂਗੇ।
ਹਾਂਜੀ ਹਾਂਜੀ।
ਜਿਹੜੇ ਰੇਟ ਦੱਸ ਰਿਹਾ ਮੈਂ ਫਾਈਨਲ ਦੱਸ ਰਿਹਾ, 150 ਰੁਪਏ ਦਾ ਸੂਟ ਲਾਜੂ, 4 ਤੋਂ ਲੈ ਕੇ 490 ਤੱਕ ਦੀ ਕੱਟ ਹੋਊਗੀ।
ਹਾਂਜੀ। ਹਾਂਜੀ।
ਠੀਕ ਹੈ ਜੀ, ਜਿਹਨੇ ਲੈਣਾ 4 ਤੋਂ ਲੈ ਕੇ 490 ਤੱਕ ਦੀ ਕੱਟ ਹੋਊਗੀ, ਤਕਰੀਬਨ ਤਕਰੀਬਨ ਸੂਟ ਬਣਨਗੇ ਹੀ ਬਣਨਗੇ। ਠੀਕ ਹੈ ਜੀ, ਸਿਰਫ ਔਰ ਸਿਰਫ 150 ਰੁਪਏ ਸੂਟ ਲਗਾ ਕੇ ਦਵਾਂਗੇ ਆਪਾਂ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ, 150 ਦਾ ਸੂਟ ਲਗਾ ਕੇ ਦਵਾਂਗੇ। ਜਿਹਨੇ ਲੈਣੇ ਨੇ ਹੋਲਸੇਲ ਦੇ ਵਿੱਚ, ਉਹ ਇੱਕ ਵਾਰ ਦੁਕਾਨ ਤੇ ਆ ਜਿਓ।
ਹਾਂਜੀ।
ਠੀਕ ਹੈ, ਬੰਡਲ ਦਾ ਬੰਡਲ ਜਿਹਨੇ ਲੈਣਾ, ਉਹਨੂੰ ਆਪਾਂ ਬਹੁਤ ਜ਼ਿਆਦਾ ਡਿਸਕਾਊਂਟ ਕਰਕੇ ਦੇ ਦਾਂਗੇ।
ਹਾਂਜੀ।
ਇੱਕ ਵਾਰ ਪਲੀਜ਼ ਉਹ ਫੋਨ ਕਰ ਲਿਓ।
ਠੀਕ ਹੈ ਜੀ।
ਇਹ ਆਪਣਾ ਰਿਟੇਲ ਕਾਊਂਟਰ ਹੈ ਜੀ। ਠੀਕ ਹੈ ਜੀ, ਰਿਟੇਲ ਕਾਊਂਟਰ ਅਸਲ ਦੇ ਵਿੱਚ।
ਓਕੇ ਓਕੇ ਜੀ। ਠੀਕ ਹੈ ਜੀ।
ਜੇ ਹੋਲਸੇਲ 'ਚ ਵੀ ਲੈਣੇ ਨੇ, ਹੋਲਸੇਲ 'ਚ ਵੀ ਦਿੰਦੇ ਆ ਤੇ ਪਰ ਉਹਦੇ ਲਈ ਤੁਹਾਨੂੰ ਸ਼ਾਪ ਤੇ ਆਉਣਾ ਪਊਗਾ।
ਓਕੇ। ਠੀਕ ਹੈ ਜੀ।
ਠੀਕ ਹੈ ਜੀ, ਉਹਦੇ ਲਈ ਤੁਹਾਨੂੰ ਸ਼ਾਪ ਤੇ ਆਉਣਾ ਪਊਗਾ। ਠੀਕ ਹੈ, ਇਸ ਕਰਕੇ ਤੁਸੀਂ ਦੁਕਾਨ ਤੇ ਆਓ, ਹਾਦੀਆ ਕਲਾਥ ਹਾਊਸ, ਹਾਂ ਦਾ ਨਾਰਾ ਗੁਰਦੁਆਰਾ।
ਹਾਂਜੀ।
ਠੀਕ ਹੈ ਜੀ, ਮਾਲ ਜਿੰਨਾ ਕਹੋ ਉਨਾ ਮਿਲ ਜੂ।
ਓਕੇ ਜੀ।
ਆਹ ਵੀ ਦੇਖ ਲਓ, ਆਹ 200 ਰੁਪਏ ਦਾ ਪਊਗਾ। ਠੀਕ ਹੈ ਜੀ, ਆਹ 200 ਰੁਪਏ ਦਾ ਸੂਟ ਪਊ।
ਲਓ ਜੀ, ਆਹ 200 ਰੁਪਏ ਦਾ।
ਸ਼ਿਮਰ ਆ ਦੇਖੋ, ਕੁਆਲਿਟੀ ਪੂਰੀ ਟੌਪ ਦੀ ਹੋਊ। ਕੱਟ ਉਹੀ 4, 4.5, 4.75 ਤੱਕ ਦੀ ਹੋਊਗੀ।
ਹਾਂਜੀ ਹਾਂਜੀ।
ਪਿਓਰ ਓਰੀਜਨਲ ਸ਼ਿਮਰ। ਠੀਕ ਹੈ, ਵਧੀਆ ਵਾਲੀ ਟੌਪ ਦੀ ਕੁਆਲਿਟੀ ਹੋਊ।
ਠੀਕ ਹੈ, ਠੀਕ
ਠੀਕ ਹੈ ਜੀ, ਸਿਰਫ ਔਰ ਸਿਰਫ 200 ਰੁਪਏ ਦਾ ਸੂਟ ਪਊਗਾ।
ਠੀਕ ਹੈ ਜੀ।
ਸੂਟ ਦਾ ਮਤਲਬ 4 ਤੋਂ ਲੈ ਕੇ 4.5, 490, 4 ਦਾ ਪੀਸ ਵੀ ਹੋਇਆ ਤਾਂ ਵੀ ਇਹ 200 ਦਾ ਹੀ ਪਊਗਾ।
ਹਾਂਜੀ।
ਠੀਕ ਹੈ ਜੀ, ਕਹਿਣ ਦਾ ਮਤਲਬ ਉਹ ਜਿਹੜਾ ਪਹਿਲਾਂ ਦਿਖਾਤਾ ਸੀ 4 ਵਾਲਾ, ਉਹ 150 ਦਾ ਪਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਗੱਲ ਨੂੰ ਧਿਆਨ ਨਾਲ ਸਮਝ ਲਿਓ, ਸੁਣ ਲਿਓ। ਠੀਕ ਹੈ ਜੀ, ਇਸ ਕਰਕੇ ਗੱਲ ਨੂੰ ਧਿਆਨ 'ਚ ਰੱਖਿਓ।
ਹਾਂਜੀ।
ਠੀਕ ਹੈ ਜੀ, ਆ ਵੀ ਤਿੰਨ ਵਾਲੀ ਕੱਟ ਹੈ ਜੀ, ਜਿਹੜਾ ਮੈਂ ਤੁਹਾਨੂੰ 100 ਰੁਪਏ ਪੀਸ ਦੱਸਿਆ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਤੇ ਇੱਕ ਆ 5 ਮੀਟਰ ਵਾਲੀ ਕੱਟ ਹੈ ਜੀ।
ਓਕੇ ਜੀ।
ਇਹ 5 ਮੀਟਰ ਵਾਲੀ ਕੱਟ ਹੈ।
ਲਓ ਜੀ।
5 ਮੀਟਰ ਦੇ ਸੂਟ, ਫੈਂਡੀ ਵੀ ਹੈ, ਸ਼ੀਮਰ ਵੀ ਹੈ, ਸਾਰਾ ਕੁਛ ਹੈ, ਕੁਆਲਿਟੀਆਂ।
ਹਾਂਜੀ।
ਇਹ ਆਪਾਂ ਤੁਹਾਨੂੰ ਰਿਟੇਲ 'ਚ 250 ਰੁਪਏ ਦਾ ਸੂਟ ਲਗਾ ਕੇ ਦੇਵਾਂਗੇ।
ਹਾਂਜੀ। ਲਓ ਜੀ, 250 ਰੁਪਏ ਦਾ।
ਰਿਟੇਲ ਪ੍ਰਾਈਸ 250 ਦਾ ਲਗਾ ਕੇ ਦੇਵਾਂਗੇ। ਜਿਹਨੇ ਲੈਸ 'ਚ ਲੈਣੇ ਨੇ, ਡਿਸਕਾਊਂਟ 'ਚ ਲੈਣੇ ਨੇ, ਉਹ ਫੋਨ ਕਰ ਲਿਓ, ਦੁਕਾਨ ਤੇ ਆ ਜਿਓ।
ਹਾਂਜੀ। ਹਾਂਜੀ।
ਮੈਂ ਕਿਹਾ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਕਰਾਂਗੇ ਆਪਾਂ। ਠੀਕ ਹੈ, ਔਰ ਰੇਟਾਂ ਦੀ ਪੂਰੀ ਫੁੱਲ ਚੈਲੰਜ ਨਾਲ, ਗਾਰੰਟੀ ਨਾਲ ਕਹਿਣ ਨੂੰ ਤਿਆਰ ਆ, ਪੂਰੀ ਚੈਲੰਜ ਨਾਲ।
ਠੀਕ ਆ ਜੀ।
ਠੀਕ ਹੈ, ਕਿਉਂਕਿ ਜੇ ਕਿਸੇ, ਪਤਾ ਕੀ ਗੱਲ ਹੈ, ਕਈ ਵਾਰ ਕਿਸੇ ਕਸਟਮਰ ਨੇ ਰਿਟੇਲ 'ਚ ਕੋਈ ਦੁਕਾਨਦਾਰ ਨਹੀਂ ਦੇ ਰਿਹਾ ਇਹ ਪੀਸ, ਕੋਈ ਵੀ ਦੁਕਾਨਦਾਰ ਇਹ ਰਿਟੇਲ 'ਚ ਪੀਸ ਦੇ ਨਹੀਂ ਰਿਹਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਆਪਾਂ ਰਿਟੇਲ ਵੀ ਪੀਸ ਹੀ ਲੈ ਕੇ ਆਏ ਹਾਂ। ਠੀਕ ਹੈ, ਜਿਹੜਾ ਮਰਜ਼ੀ ਤੁਹਾਨੂੰ ਡਾਰਕ ਪਸੰਦ ਹੈ ਡਾਰਕ ਲੈ ਲਓ, ਲਾਈਟ ਲੈਣਾ ਲਾਈਟ ਲੈ ਲਓ, ਤੁਹਾਡੀ ਆਪਣੀ ਚੁਆਇਸ ਹੈ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਇਸ ਕਰਕੇ ਹਾਦੀਆ ਕਲਾਥ ਹਾਊਸ ਤੇ ਆਓ, ਤੁਹਾਨੂੰ ਵੱਧ ਤੋਂ ਵੱਧ ਫਾਇਦਾ ਕਰਕੇ ਦਵਾਂਗੇ ਆਪਾਂ।
ਠੀਕ ਹੈ, ਇੱਕ ਵਾਰ ਐਡਰੈਸ ਬੋਲ ਦਿਓ ਜੀ ਆਪਣਾ।
ਆਪਣਾ ਇੱਕ ਐਡਰੈਸ ਹੈਗਾ ਜੀ ਮਲੇਰਕੋਟਲਾ, ਹਾ ਦਾ ਨਾਰਾ ਗੁਰਦੁਆਰਾ।
ਹਾਂਜੀ। ਉਹ ਤਾਂ ਬਿਲਕੁਲ ਸਿੱਧੇ ਆ ਗਏ ਨਾ ਜੀ?
ਹਾਂਜੀ, ਹਾਂ ਦੇ ਨਾਰੇ ਦੇ ਗੁਰਦੁਆਰੇ ਸਾਹਮਣੇ ਇੱਕ ਬੀਹੀ।
ਜਾਂ ਉੱਥੇ ਆ ਕੇ ਤੁਸੀਂ ਕਾਲ ਕਰ ਲਓ, ਹੈ ਨਾ ਜੀ?
ਹਾਂਜੀ, ਕਾਲ ਕਰ ਲਿਓ, ਨੰਬਰ ਦਿੱਤਾ ਹੋਊਗਾ ਉਹਦੇ ਸਾਹਮਣੇ ਇੱਕ ਬੀਹੀ ਦਿਖਦੀ ਹੈ, ਕਿਲੇ ਨੂੰ ਜਾਂਦੀ ਹੈ, ਕਿਲਾ ਰਹਿਮਤਗੜ੍ਹ, ਨਵੀਆਂ ਕਚਹਿਰੀਆਂ ਦੇ ਬਿਲਕੁਲ ਹੀ ਸਾਹਮਣੇ ਹੈ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਨਵੀਆਂ ਕਚਹਿਰੀਆਂ ਦੇ ਬਿਲਕੁਲ ਸਾਹਮਣੇ ਹੈ। ਠੀਕ ਹੈ ਜੀ, ਹਰ ਕੁਆਲਿਟੀ ਮਿਲ ਜੂ।
ਲਓ ਜੀ।
ਆਹ ਇੱਕ ਕੈਂਬਰਿਕ ਕਾਟਨ ਦੇ ਸੂਟ ਨੇ ਆਪਣੇ ਲਈ ਪੈਣੇ, ਪਿਓਰ ਓਰੀਜਨਲ ਕੈਂਬਰਿਕ ਇਹ।
ਹਾਂਜੀ। ਓਕੇ ਜੀ।
ਇਹ ਆਪਾਂ ਯਾਨੀ ਕਿ ਸੂਟ 2-200 ਰੁਪਏ ਦਾ ਕਰਤਾ ਜੀ ਇਹ।
ਲਓ ਜੀ, 200 ਰੁਪਏ ਦਾ ਸੂਟ।
2-200 ਰੁਪਏ ਦਾ ਸੂਟ ਕਰਤਾ ਆਪਾਂ ਨੇ ਇਹ।
ਠੀਕ ਹੈ ਜੀ।
ਠੀਕ ਹੈ ਜੀ, ਆ ਜਿਓ। ਪਲੇਨ 'ਚ ਵੀ 250 ਰੁਪਏ ਦਾ ਪਲੇਨ ਦਾ ਕੁੜਤੇ ਐਵੇਂ ਜਿਵੇਂ ਹੋਣਗੇ ਕੈਂਬਰਿਕ ਦੇ।
ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ 250 ਰੁਪਏ ਦਾ ਕੁੜਤਾ ਪਜਾਮਾ।
ਠੀਕ ਹੈ ਜੀ, ਆਹ 200 ਰੁਪਏ ਦਾ ਕੈਂਬਰਿਕ ਦਾ ਸੂਟ, ਓਰੀਜਨਲ ਕੈਂਬਰਿਕ ਹੋਊਗੀ, ਮਸਲੀਨ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ, ਪਰ ਮਿਲੂਗਾ, ਮੈਂ ਫੇਰ ਉਹੀ ਗੱਲ ਕਹਿ ਰਿਹਾ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਓਕੇ ਜੀ।
ਠੀਕ ਹੈ ਜੀ, ਗੱਲ ਰਿਕੁਐਸਟ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਈਓ ਤਾਂ ਇਹ ਰੇਟ ਮਿਲੂਗਾ। ਜੇ ਅਦਰਵਾਈਜ਼ ਤੁਸੀਂ ਕਹੋ ਵੀ ਅਸੀਂ ਵੀਡੀਓ ਦੇਖੀ ਨਹੀਂ, ਫੇਰ ਸਾਨੂੰ ਨਾ ਕਹੀਓ ਵੀ ਰੇਟ ਵੱਧ ਲੱਗ ਗਿਆ ਜੀ। ਠੀਕ ਹੈ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਕੈਂਬਰਿਕ ਕਾਟਨ ਦੇ ਵਿੱਚ 2-200 ਰੁਪਏ ਵਾਲੇ ਸੂਟ ਦੇ ਵਿੱਚ। ਠੀਕ ਹੈ, ਹੋਰ ਵੀ ਬਥੇਰੀਆਂ ਵੈਰਾਈਟੀਆਂ ਮਿਲ ਜਾਣਗੀਆਂ, ਜਿਵੇਂ ਕਿ ਟਾਫਟਾ ਹੋ ਗਿਆ, ਵਾਈਟ ਫੁੱਲ ਵੈਲ ਦੀ ਲਾਈਨਿੰਗ ਹੋ ਗਈ 40 ਰੁਪਏ ਮੀਟਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵਧੀਆ ਵਾਲੀ ਵਿਮਲ ਦੀ 40 ਰੁਪਏ ਮੀਟਰ ਫੁੱਲ ਵੈਲ ਦੀ ਲਾਈਨਿੰਗ ਦਵਾਂਗੇ ਆਪਾਂ ਤੁਹਾਨੂੰ।
ਓਕੇ ਜੀ।
ਠੀਕ ਹੈ ਜੀ, ਇਸ ਕਰਕੇ ਵੀਡੀਓ ਨੂੰ ਕਰਨਾ ਦੱਬ ਕੇ ਸ਼ੇਅਰ।
ਹਾਂਜੀ।
ਠੀਕ ਹੈ ਜੀ, ਫਾਇਦਾ ਆਪਣਾ ਵੱਧ ਤੋਂ ਵੱਧ ਉਠਾਓ, ਰਿਟੇਲ ਕਾਊਂਟਰ ਆਪਣਾ। ਠੀਕ ਹੈ, ਜੇ ਕਿਸੇ ਨੇ ਹੋਲਸੇਲ ਚ ਲੈਣਾ ਉਹਨੂੰ ਆਪਾਂ ਹੋਲਸੇਲ 'ਚ ਵੀ ਦਵਾਂਗੇ।
ਠੀਕ ਹੈ।
ਠੀਕ ਹੈ ਜੀ, ਹੋਲਸੇਲ ਲਈ ਤੁਹਾਨੂੰ ਅਲੱਗ ਰੇਟ ਦੱਸੇ ਜਾਣਗੇ। ਔਰ ਇੱਕ ਗੱਲ, ਜਿਹੜੀ ਗੱਲ ਮੈਂ ਪਹਿਲਾਂ ਦੱਸੀ ਹੈ, ਆਨਲਾਈਨ ਆਰਡਰ ਲਿੱਤਾ ਨਹੀਂ ਜਾਣਾ ਹੈਗਾ।
ਠੀਕ ਹੈ।
ਠੀਕ ਹੈ ਜੀ, ਇਸ ਕਰਕੇ ਤੁਹਾਨੂੰ ਦੁਕਾਨ ਤੇ ਹੀ ਆਉਣਾ ਪਊਗਾ।
ਓਕੇ ਜੀ।
ਠੀਕ ਹੈ, ਦੁਕਾਨ ਤੇ ਵਿਜ਼ਿਟ ਕਰੋ। ਮੈਂ ਤੁਹਾਨੂੰ ਇੰਨਾ ਤੁਹਾਡੇ ਨਾਲ ਦਾਅਵਾ ਔਰ ਵਾਅਦਾ ਕਰਦੇ ਹਾਂ ਕਿ ਜਿਹੜਾ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਂਗੇ। ਜਿਹੜਾ ਮਾਰਕੀਟ 'ਚ 700 ਰੁਪਏ ਦਾ ਸੂਟ ਮਿਲਦਾ ਹੈ, ਪੂਰੇ 100 ਦਾ, 150 ਦਾ, 200 ਦਾ ਮਿਲ ਜਾਣਾ ਜੀ ਤੁਹਾਨੂੰ।
ਠੀਕ ਹੈ ਜੀ।